ਸਾਡੇ ਨਾਲ ਵਰਲਡ ਕੈਂਸਰ ਕੇਅਰ ਚੈਰੀਟੇਬਲ ਸੋਸਾਇਟੀ ਦੇ ਫਾਊਂਡਰ ਕੇਐਸ ਧਾਲੀਵਾਲ ਜੀ ਮੌਜੂਦ ਨੇਗੇ ਤੇ ਬਰਨਾਲਾ ਦੇ ਵਿੱਚ ਪਹਿਲੀ ਵਾਰ ਹੋਇਆ ਕਿ 10 ਦਿਨ ਦੇ ਲਈ ਜਿਹੜਾ ਇਹ ਕੈਂਪ ਹੈਗਾ, ਕੈਂਸਰ ਚੈੱਕਅਪ ਕੈਂਪ, ਤੇ ਫੁੱਲ ਜਿਹੜਾ ਇੱਥੇ ਫੈਸਿਲਿਟੀ ਇੱਥੇ ਪ੍ਰੋਵਾਈਡ ਕੀਤੀ ਗਈ ਹੈ ਤੇ ਧਾਲੀਵਾਲ ਸਾਹਿਬ ਸਾਡੇ ਨਾਲ ਮੌਜੂਦ ਨੇ। ਤਾਂ ਧਾਲੀਵਾਲ ਸਾਹਿਬ, ਪਹਿਲਾਂ ਤਾਂ ਤੁਹਾਡੇ ਤੋਂ ਇਹੀ ਪੁੱਛਣਾ ਚਾਹੁੰਦੇ ਆ ਵੀ ਜਿਹੜਾ ਵਰਲਡ ਕੈਂਸਰ ਕੇਅਰ ਚੈਰੀਟੇਬਲ ਸੋਸਾਇਟੀ ਬਣਾਈ, ਕਿ ਕਦੋਂ ਮਨ ਦੇ ਵਿੱਚ ਆਇਆ ਤੇ ਕੀ ਮਨ ਦੇ ਵਿੱਚ ਉਸ ਸਮੇਂ ਆਇਆ ਸੀ ਜਿਹੜਾ ਚੈਰੀਟੇਬਲ ਸੁਸਾਇਟੀ ਬਣਾਈ?
ਵੀਰ ਜੀ, ਮੈਂ ਤਾਂ ਆਪ ਮੈਡੀਕਲ ਦੀ ਪੜ੍ਹਾਈ ਕਰਕੇ ਕੱਪੜਾ ਵੇਚਣ ਲੱਗ ਗਿਆ ਇੰਗਲੈਂਡ ਜਾ ਕੇ, ਠੀਕ ਹੈ, ਤੇ 43 ਕੁ ਸਾਲ ਹੋ ਗਏ ਮੈਨੂੰ ਇੰਗਲੈਂਡ ਦੇ ਵਿੱਚ। ਪਰ ਮੈਂ ਸੋਚਿਆ ਨਹੀਂ ਸੀ ਵੀ ਅਕਾਲ ਪੁਰਖ ਮੈਨੂੰ ਇੱਧਰ ਕੈਂਸਰ 'ਚ ਲੈ ਕੇ ਆਊਗਾ। ਕਈ ਵਾਰੀ ਆਪਾਂ ਕਹਿੰਦੇ ਆ ਵੀ ਸਿਆਣੇ ਕਈ ਵਾਰੀ ਜੋ ਰੱਬ ਨੇ ਕਰਵਾਉਣਾ ਉਹ ਕਰਵਾ ਲੈਂਦਾ। I lost my mother in Canada and ਫਿਰ ਮੇਰੇ ਫਾਦਰ ਇਨ ਲਾ ਦੀ ਡੈਥ ਹੋ ਗਈ ਇੰਗਲੈਂਡ 'ਚ। ਫਿਰ ਸਾਡੀ ਫੈਮਿਲੀ ਨੇ ਮੈਨੂੰ ਰਿਟਾਇਰ ਕਰਤਾ। ਮੈਂ 47 ਤੇ ਰਿਟਾਇਰਮੈਂਟ ਹੋ ਗਿਆ ਸੀਗਾ ਤੇ ਉਸ ਤੋਂ ਬਾਅਦ ਮੈਂ ਫਿਰ 2014 ਦੇ ਵਿੱਚ ਇਹਨਾਂ ਨੇ ਮੈਨੂੰ ਆਪਣਾ ਗਲੋਬਲ ਐਮਬੈਸਡਰ ਅਪਾਇੰਟ ਕਰ ਦਿੱਤਾ। ਇਹ ਸੰਸਥਾ ਸਾਰੇ 43 ਮੁਲਕਾਂ ਵਰਲਡ 'ਚ ਹੈ, ਕਿਤੇ 60 ਮੁਲਕਾਂ 'ਚ ਵੀ ਹੋ ਜਾਂਦੇ ਕਿਤੇ ਵੀ, ਪਰ ਪੰਜਾਬ ਮੇਰੇ ਪੇਕੇ ਆ, ਮੈਂ ਪੰਜਾਬ ਦਾ ਐਕਸਟਰਾ ਖਿਆਲ ਰੱਖਦਾ। ਇੰਡੀਆ ਮੁਲਕ ਹੈ ਮੇਰਾ, ਠੀਕ ਹੈ। ਐਂਡ ਮੋਦੀ ਜੀ ਬਹੁਤ ਰਿਸਪੈਕਟ ਦਿੰਦੇ ਆ, ਸਾਡੇ ਜੇਪੀ ਨੱਡਾ ਜੀ ਸਾਡੇ ਹੈਲਥ ਮਿਨਿਸਟਰ ਹੈ, ਭਗਵੰਤ ਮਾਨ ਜੀ ਹੈ। ਮੈਨੂੰ ਕੋਈ ਕੰਪਲੇਂਟ ਨਹੀਂ ਯਾਰ, ਮੈਨੂੰ ਹਰ ਬੰਦਾ ਪਿਆਰ ਕਰਦਾ, ਹਰ ਪੁਲਿਸ, ਹਰ ਆਫੀਸਰ, ਰਾਈਟ। ਖੁੱਲਾ ਟਾਈਮ ਹੈ, ਕੋਈ ਅਪਾਇੰਟਮੈਂਟ ਨਹੀਂ ਲੈਂਦਾ, I just walk in. ਕੋਈ ਮੈਨੂੰ ਨੈਸ਼ਨਲ ਮਿਨੋਰਿਟੀ ਕਮਿਸ਼ਨ ਦੇ ਚੇਅਰਮੈਨ ਹੈ ਸਰਦਾਰ ਇਕਬਾਲ, 1.5 ਕਰੋੜ ਦੀ ਬੱਸ ਬਣਾ ਕੇ ਫੜਾਤੀ। ਐਂਡ ਵੱਡੇ ਵੱਡੇ ਗਰੁੱਪ ਸਾਡੇ ਨਾਲ ਜੁੜ ਰਹੇ ਆ ਸਾਰੇ ਹੀ। ਜਿਵੇਂ ਵਰਧਮਾਨ ਹੈ, ਓਸਵਾਲ ਹੈ, ਦਿੱਲੀ ਦੇ ਜਿੰਨੇ ਗਰੁੱਪ ਆ, ਦੂਜੀ ਅੰਬਾਨੀ ਦੀ ਵਾਈਫ ਨੀਤਾ ਅੰਬਾਨੀ, ਦੇ ਆਲ ਸਾਡੇ ਨਾਲ ਅਟੈਚਡ ਲੋਕ ਹੈ ਜੀ। ਅੱਛੇ ਅੱਛੇ ਲੋਕ ਜਿਹੜੀ ਸਾਡੀ ਸੋਚ ਨੂੰ ਸਮਝਦੇ ਆ, ਠੀਕ ਹੈ, ਜਿਹੜੇ ਦਵਾਈ ਦੇ ਲੰਗਰਾਂ 'ਚ ਵਿਸ਼ਵਾਸ ਕਰਦੇ ਆ। ਤੁਸੀਂ ਪੂਰੀ ਛੋਲਿਆਂ ਦੇ ਲੰਗਰ ਲਾਉਣ ਵਾਲੇ ਆ ਨਾ, ਗੱਲ ਫਰਕ ਬਹੁਤ ਆ, ਰਾਈਟ। ਤੇ ਬਸ ਚੱਲ ਪਏ ਜੀ ਇੱਧਰ ਨੂੰ। ਫਿਰ ਉਸ ਤੋਂ ਬਾਅਦ ਮੈਂ 21 ਸਾਲ ਹੋ ਗਏ ਐਂਡ ਮੈਂ ਕਿਹਾ ਸੀ ਮੈਨੂੰ ਰਿਟਾਇਰ ਕਰ ਦਿਓ ਸਾਡੀ ਸੰਸਥਾ ਨੂੰ, ਐਂਡ ਉਹ ਕਹਿੰਦੇ ਨਹੀਂ, ਬਾਕੀ ਦੀ ਲਾਈਫ ਇੱਥੇ ਹੀ ਰਹਿਣਾ, ਵੀ ਤੇਰੀ ਅਰਥੀ ਤੇਰੇ ਆਫਿਸ ਚੋਂ ਨਿਕਲੇਗੀ। This is my life now. ਮੈਂ ਰਿਟਾਇਰਮੈਂਟ ਤੋਂ ਉੱਪਰ ਚੱਲ ਗਿਆ। ਇੱਕ ਸਾਲ ਦੀ ਪੋਸਟ ਹੁੰਦੀ ਹੈ ਜੀ, ਤੇ 14 10 ਸਾਲ ਮੈਂ ਅਹੁਦਾ ਹੰਢਾ ਗਿਆ। ਪਰ ਉਹ ਹੁਣ ਉਹਨਾਂ ਨੇ ਪਾਸ ਹੀ ਕਰ ਦਿੱਤਾ ਕਿ I have to stay all life.
ਤਾਂ ਸਰ, ਕਹਿ ਸਕਦੇ ਜਿਸ ਤਨ ਲਾਗੇ ਉਸ ਤਨ ਜਾਣੇ, ਵੀ ਜਦੋਂ ਤੁਹਾਨੂੰ ਝਟਕਾ ਲੱਗਿਆ ਇਸ ਚੀਜ਼ ਦਾ ਵੀ ਦੇਖਿਆ ਕਿ ਕੈਂਸਰ ਦਾ ਇਲਾਜ ਹੈ ਜਿਹੜਾ ਜ਼ਿਆਦਾ ਲੋਕ ਕਰਾਉਣ 'ਚ ਅਸਮਰਥ ਨੇ ਜਾਂ ਮਹਿੰਗਾ ਇੰਨਾ ਕਿ ਲੋਕ ਕਰਵਾ ਨਹੀਂ ਪਾਉਂਦੇ। ਉਸ ਤੋਂ ਬਾਅਦ ਇਹ ਜਿਹੜੀ ਚੀਜ਼ ਸੀ ਆਪਾਂ ਸੋਚੀ ਕਿ ਲੋਕਾਂ ਨੂੰ ਇਸ ਮਾਮਲੇ ਦੇ ਵਿੱਚ ਜਿਹੜਾ ਲੋਕਾਂ ਨੂੰ ਰਾਹਤ ਮਿਲਣੀ ਚਾਹੀਦੀ ਹੈ ਤੇ ਕੈਂਸਰ ਦਾ ਮੁਫਤ ਇਲਾਜ ਹੋਣਾ ਚਾਹੀਦਾ।
ਹਾਂ ਬਿਲਕੁਲ ਜੀ। ਐਂਡ ਵੀਰ ਜੀ, ਕੈਂਸਰ ਦਾ ਇਲਾਜ ਜਦੋਂ ਪੰਗਾ ਪੈ ਗਿਆ ਉਦੋਂ ਕੁਝ ਨਹੀਂ ਕਰ ਸਕਦੇ, ਉਦੋਂ ਪਹਿਲਾਂ ਕੰਟਰੋਲ ਕਰੋ। ਆ ਬੱਸਾਂ ਉਹ ਕੰਟਰੋਲ ਕਰ ਰਹੀਆਂ, ਪਹਿਲਾਂ ਟੈਸਟ ਕਰਾਓ ਐਂਡ ਠੀਕ ਹੈ, ਫਿਰ ਬਚਤ ਹੋ ਸਕਦੀ ਹੈ। ਪਹਿਲੀ ਸਟੇਜ ਫੜ ਲਈਏ ਤੇ ਜੇ ਨਾ ਫੜਾਂਗੇ ਤਾਂ ਫਿਰ ਕੰਮ ਨੁਕਸਾਨ ਹੋ ਸਕਦਾ। ਐਂਡ ਅਸੀਂ ਲੱਗੇ ਹਾਂ ਜੀ, ਸਾਡਾ ਪੰਜਾਬ ਆਪਦੇ ਪੇਕੇ ਹੈ, ਹਰਿਆਣਾ ਵੀ ਸਾਡਾ, ਹਿਮਾਚਲ ਵੀ ਕਰ ਦਿੱਤਾ ਜੀ, ਰਾਜਸਥਾਨ ਕਰ ਦਿੱਤਾ, ਦਿੱਲੀ ਸਾਰਾ ਕਰ ਦਿੱਤਾ। ਗਡਕਰੀ ਜੀ ਆਪਣੇ ਨਾਗਪੁਰ ਨੂੰ ਬਿਲੋਂਗ ਕਰਦੇ ਆ ਨਾ, ਜਿਨ੍ਹਾਂ ਨੇ ਰੋਡ ਸਿਸਟਮ ਬਣਾਇਆ, ਉਹ 10 ਦਿਨ ਲਈ ਸਾਨੂੰ ਉੱਥੇ ਲੈ ਗਏ, ਨਾਗਪੁਰ ਲੈ ਗਏ, ਠੀਕ ਹੈ। ਬਸ ਸਾਨੂੰ ਜਿਹੜਾ ਵੀ ਗਰੁੱਪ 'ਚ ਕਹਿੰਦਾ ਅਸੀਂ ਰੈਡੀ ਹਾਂ।
ਅਸਲ 'ਚ ਸਰ, ਕੈਂਸਰ ਹੈ ਕੀ? ਹਾਲੇ ਤੱਕ ਲੋਕਾਂ ਨੂੰ ਇਹ ਸਮਝ ਨਹੀਂ ਆਇਆ, ਲੋਕ ਡਰਦੇ ਨੇ ਇਸ ਨਾਮ ਤੋਂ।
ਜੀ, ਕੈਂਸਰ ਜਿਹਨੂੰ ਹੋ ਗਿਆ ਨਾ, ਉਹਨੇ 3 ਕੁ ਮਹੀਨੇ ਹੀ ਜ਼ਿੰਦਗੀ ਰਹਿ ਜਾਂਦੀ ਹੈ। ਤੁਹਾਡੇ ਸਾਰੇ ਬਾਡੀ ਦੇ ਸੈੱਲ ਉਲਟ ਪੁਲਟ ਹੋ ਜਾਂਦੇ ਆ, ਠੀਕ ਹੈ। ਐਂਡ ਬਸ ਘਰ ਦੀ ਬਰਬਾਦੀ ਵੀ ਹੋ ਜਾਂਦੀ ਹੈ, ਆਰਥਿਕ ਤੌਰ ਤੇ ਬਰਬਾਦੀ ਹੋ ਜਾਂਦੀ ਹੈ। ਇਹ ਨਾ ਹੀ ਹੋਵੇ ਕਿਸੇ ਨੂੰ। ਆਪਾਂ ਅਕਾਲ ਪੁਰਖ ਅੱਗੇ ਅਰਦਾਸ ਇਹੀ ਕਰਿਆ ਕਰੋ, ਆਪਦੀ ਡਾਈਟ ਠੀਕ ਰੱਖੋ, ਡੇਲੀ ਐਕਸਰਸਾਈਜ਼ ਕਰੋ, ਠੀਕ ਹੈ। ਮੈਂ ਚਾਰ ਪੰਜ ਸੁਨੇਹਾ ਦੇਣਾ ਚਾਹਨਾ ਤੁਹਾਡੇ, ਜਿਹੜਾ ਵਰਲਡ ਹੈਲਥ ਆਰਗੇਨਾਈਜੇਸ਼ਨ ਸੁਨੇਹਾ ਵੀ ਆਪਦੀ ਰਸੋਈ ਠੀਕ ਕਰਨੀ ਹੈ। ਰਸੋਈ ਦੇ ਵਿੱਚ ਟਾਈਲਾਂ ਨਾ ਲਾਉਣ ਲੱਗ ਜਿਓ ਨਾ। ਮੇਰੀ ਮਾਂ ਦਾ ਕੱਚਾ ਚੁੱਲ੍ਹਾ ਹੁੰਦਾ ਸੀ 45 ਸਾਲ ਪਹਿਲਾਂ ਜਦੋਂ ਮੈਂ ਇੰਗਲੈਂਡ ਗਿਆ, ਉਹ ਗੋਹੇ ਦਾ ਪੋਚਾ ਲਾਉਂਦੀ ਸੀ, ਪਰ ਸਾਡਾ ਖਾਣ ਪਾਣ ਸਾਫ਼ ਸੀ। ਹੁਣ ਤੁਹਾਡੇ ਲੱਗੀਆਂ ਟਾਈਲਾਂ। ਹੁਣ ਤੁਹਾਨੂੰ ਮੈਂ ਪੁੱਛਦਾ ਵੀ ਤੁਹਾਡਾ ਪਾਣੀ ਸਾਫ਼ ਹੈ? ਆਹ ਬੋਤਲ ਮੈਨੂੰ ਦੇਤੀ ਨਾ ਆਇਆਂ ਨੂੰ, ਮੱਝ ਨੂੰ ਇਹ ਪਿਆਉਂਦੇ ਆ? ਮੱਝ ਨੂੰ ਇਹ ਪਿਆਉਂਦੇ? ਦੱਸੋ, ਸਵਾਲ ਹੈ ਸਰੋਤਿਓ। ਮੱਝ ਪੀਂਦੀ ਆ ਗੰਦੇ ਨਾਲੇ ਦਾ ਫਿਰ ਉਹਨੇ 5 ਕਿਲੋ ਦੁੱਧ ਦੇਣਾ, ਦਹੀਂ, ਲੱਸੀ, ਪਨੀਰ ਸਾਰਾ ਹੀ ਖਰਾਬ ਹੋ ਗਿਆ। ਫਿਰ ਸਬਜ਼ੀ ਦੇ ਫਰਟੀਲਾਈਜ਼ਰ, ਟੀਕੇ, ਕੀ ਕੁਛ ਕਰੀ ਜਾਂਦੇ ਆ ਤੁਸੀਂ, ਉਹਨੂੰ ਰੋਕੋ, ਠੀਕ ਹੈ। ਫਿਰ ਫਰੂਟ ਦੇ ਗਲਤ ਸਪਰੇਆਂ ਨਾ ਕਰੋ, ਕੈਮੀਕਲ ਲਾ ਕੇ ਨਾ ਪਕਾਓ, ਫਿਰ ਸਾਰਾ ਕੁਝ ਠੀਕ ਹੋ ਜਾਊਗਾ ਨਾ। ਰਸੋਈ ਠੀਕ ਕਰ ਲਓ।
ਕਿਹੜੇ ਕਿਹੜੇ ਟੈਸਟ ਨੇ ਇੱਥੇ ਕੀਤੇ ਜਾਣਗੇ ਜਿਹੜਾ ਕੈਂਪ ਲਗਾਇਆ ਗਿਆ?
ਮੈਂ ਕਹਿੰਦਾ ਜੀ, you name it, ਜਿਹੜੇ ਕਾਮਨ ਕੈਂਸਰ ਹੈ ਉਹ ਸਾਰੇ ਟੈਸਟ ਹੋ ਰਹੇ ਆ। ਬੀਪੀ, ਡਾਇਬੀਟੀਜ਼ ਤੋਂ ਲੈ ਕੇ ਫ੍ਰੀ ਦਵਾਈ ਦਾ ਲੰਗਰ। ਕਿਤੇ ਲੰਗਰ ਦੇਖਿਆ ਲੱਗਿਆ ਦਵਾਈ ਦਾ? ਫਿਰ ਚੰਗੀ ਤਰ੍ਹਾਂ ਦੇਖ ਲੈ ਯਾਰ, ਅੱਜ ਦਿਖਾ ਦੇ ਦੁਨੀਆ ਨੂੰ ਵੀ ਮੈਂ ਦਵਾਈ ਦਾ ਲੰਗਰ ਵੀ ਦੇਖ ਲਿਆ। ਤੁਸੀਂ ਤਾਂ ਪੂਰੀ ਛੋਲੇ ਜਲੇਬੀਆਂ ਦੇ ਲੰਗਰ ਲਾਉਣ ਵਾਲੇ ਹੀ ਆ ਨਾ। ਤਾਂ ਕਿਤੇ ਦਵਾਈ, ਹਰ ਵਾਰ ਇਨਸਾਨ ਕੋਈ ਨਾ ਕੋਈ ਗੋਲੀ ਵੀ ਖਾ ਰਿਹਾ, ਉਹ ਆਪਾਂ ਨੂੰ ਉਧਰ ਨੂੰ ਵੀ ਤੁਰਨਾ ਚਾਹੀਦਾ।
ਸਰ, ਚੈੱਕਅਪ ਜਿਹੜਾ ਉਹ ਕਰਾਵੇ ਜਿਹਨੂੰ ਕੈਂਸਰ ਹੈ ਜਾਂ ਜਿਹਨੂੰ ਨਹੀਂ ਹੈਗਾ ਉਹ ਵੀ ਕਰਵਾ ਸਕਦਾ?
ਨਹੀਂ, ਸਾਡੀ ਡਾਕਟਰ ਬੈਠੇ ਆ, ਲੱਛਣ ਦੇਖਦੇ ਆ ਪਹਿਲਾਂ, ਕੋਈ ਲੱਛਣ ਹੈ ਤਾਂ ਫਿਰ ਉਹ ਹੀ ਭੇਜ ਦਿੰਦੇ ਆ, ਠੀਕ ਹੈ। ਪਹਿਲਾਂ ਸਾਨੂੰ ਤੁਹਾਡੀ ਇੰਟਰਵਿਊ ਲੈਂਦੇ ਬੈਠੇ, ਕਰੀ ਜਾਂਦੇ ਆ ਸਾਰਾ ਕੁਝ, ਠੀਕ ਹੈ ਵੀਰ ਜੀ। ਆਪਣੇ ਦੂਸਰੇ ਵੀਰ ਉਡੀਕ ਰਹੇ ਆ ਮੈਨੂੰ ਸ਼ਾਇਦ। Thank you.
ਜਦੋਂ ਤਾਂ ਸਰ, ਜਿਵੇਂ ਆਪਾਂ ਉਦੋਂ ਗੱਲ ਕੀਤੀ ਸੀ ਵੀ ਕਿਹੜੇ ਕਿਹੜੇ ਟੈਸਟ ਨੇ ਜਿਹੜੇ ਇੱਥੇ ਉਹ ਕੀਤੇ ਜਾ ਰਹੇ ਨੇ, ਕੀ ਕੀ ਫੈਸਿਲਿਟੀ ਤੁਸੀਂ ਲੋਕਾਂ ਦੇ ਲਈ ਇੱਥੇ ਲੈ ਕੇ ਆਏ ਹੋ?
ਵੀਰ ਜੀ, ਅਸੀਂ ਬੀਪੀ, ਡਾਇਬੀਟੀਜ਼ ਸਭ ਦਾ ਚੈੱਕਅਪ ਕਰਨਾ, ਠੀਕ ਹੈ। ਨੰਬਰ 1 ਮੈਮੋਗ੍ਰਾਫੀ, ਛਾਤੀ ਦਾ ਕੈਂਸਰ, ਨੰਬਰ 2 ਬੱਚੇਦਾਨੀ ਦਾ ਪੈਪ ਸਮੀਅਰ, ਨੰਬਰ 3 ਮੂੰਹ ਤੇ ਗਲੇ ਦਾ, ਉਹਨੂੰ ਓਰਲ ਸਾਡੀ ਟੀਮ ਆਈ ਹੈ, ਡੈਂਟਿਸਟ ਆਏ ਆ ਸਾਡੇ, ਠੀਕ ਹੈ। ਉਸ ਤੋਂ ਬਾਅਦ ਆ ਗਈ ਹੱਡੀਆਂ ਦਾ ਕੈਂਸਰ, BMD, ਠੀਕ ਹੈ। ਉਸ ਤੋਂ ਬਾਅਦ ਆ ਗਿਆ ਪ੍ਰੋਸਟੇਟ ਕੈਂਸਰ, ਜਿਹਨੂੰ PSA test ਕਹਿੰਦੇ ਆ। ਫਿਰ ਸਾਡੀ ਬਲੱਡ ਕੈਂਸਰ ਦੀ ਲੈਬ ਆਈ ਹੈ ਜੀ, ਜਿਹੜਾ ਬਲੱਡ ਕੈਂਸਰ ਬਹੁਤ ਅੱਜ ਕੱਲ੍ਹ ਕਾਮਨ ਹੋ ਚੁੱਕਿਆ। ਮਤਲਬ ਜਿੰਨੇ ਮੇਜਰ ਕੈਂਸਰ ਆ, ਉਹ ਸਾਰੇ ਅਸੀਂ ਅੱਜ ਟੈਸਟ ਕਰ ਰਹੇ ਹਾਂ। ਅੱਖਾਂ ਦੀਆਂ ਬੱਸਾਂ ਆਈਆਂ, ਫ੍ਰੀ ਐਨਕਾਂ ਦੇ ਰਹੇ ਹਾਂ ਅਸੀਂ, ਠੀਕ ਹੈ, ਫ੍ਰੀ ਡ੍ਰੌਪਸ ਦੇ ਰਹੇ ਹਾਂ ਐਂਡ ਜਨਰਲ ਮੈਡੀਸਨ ਜਿੰਨੀ ਮਰਜ਼ੀ ਕੋਈ ਫ੍ਰੀ ਲੈ ਲੇ, ਖੁੱਲ੍ਹੀ ਆ, ਠੀਕ ਹੈ। ਐਂਡ ਵਰਲਡ ਕੈਂਸਰ ਦਾ ਦੂਸਰਾ ਨਾਂ ਹੈ ਦਵਾਈਆਂ ਦੇ ਲੰਗਰ ਲਾਉਣਾ, ਠੀਕ ਹੈ।
ਇਹਦੇ ਟੈਸਟਾਂ ਦੀ ਗੱਲ ਕਰੀਏ ਤਾਂ ਕਿੰਨੀ ਕੀਮਤ ਹੋਊਗੀ ਬਜ਼ਾਰੀ? ਜਿਹੜਾ ਇੱਥੇ ਮਰੀਜ਼ ਆਊਗਾ ਉਹਨੂੰ ਕਿੰਨੇ ਕੁ ਰੁਪਏ ਦਾ ਫਾਇਦਾ ਹੋ ਸਕਦਾ?
ਜੇ ਤੁਹਾਡੀ ਵਾਈਫ ਤੁਹਾਡੇ ਨਾਲ ਹੋਵੇ ਤੇ ਦੋ ਜੀ ਆਓ, ਸਾਡਾ ਦੋਨਾਂ ਤੇ 15,500 ਰੁਪਇਆ ਖਰਚਾ ਆਉਂਦਾ ਇੱਕ ਕਪਲ ਤੇ।
ਜੇ ਤੁਸੀਂ ਸਾਰੇ ਟੈਸਟ ਕਰਾਓ ਤਾਂ ਉਹਨਾਂ ਟੈਸਟ ਕੋਈ ਲਿਆਓ, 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 ਲਿਆਓ।
ਤੇ ਇੱਕ ਗੱਲ ਹੈ, ਪੰਜਾਬ ਦੇ ਵਿੱਚ ਜਦੋਂ ਕੋਈ ਚੀਜ਼ ਮੁਫਤ ਮਿਲਦੀ ਹੁੰਦੀ ਹੈ ਨਾ, ਤਾਂ ਉਹਨੂੰ ਲੈ ਕੇ ਕੋਈ ਸੀਰੀਅਸ ਨਹੀਂ ਹੁੰਦਾ। ਤੇ ਆਪਾਂ ਗੱਲ ਕਰੀਏ, ਮੈਂ ਆਪਣੀ ਐਗਜ਼ਾਮਪਲ ਹੀ ਦਿੰਦਾ, ਮੈਨੂੰ ਇਹਨਾਂ ਨੇ ਕਿਹਾ ਸੀ ਤੁਸੀਂ ਵੀ ਚੈੱਕਅਪ ਕਰਾਓ, ਤਾਂ ਮੇਰੇ ਮਨ 'ਚ ਵੀ ਇੱਕ ਡਰ ਬਹਿ ਗਿਆ ਵੀ ਆਪਾਂ ਨੂੰ ਤਾਂ ਕੋਈ ਲੱਛਣ ਹੈ ਨਹੀਂ, ਆਪਾਂ ਕਿਉਂ ਕਰਵਾਈਏ?
ਉਹ ਤਾਂ ਤੁਹਾਡੇ 'ਚ ਡਰ ਜੀ, ਉਹ ਤਾਂ ਮੈਂ ਕੱਢ ਨਹੀਂ ਸਕਦਾਗਾ। ਤੇ
ਇਸ ਤਰ੍ਹਾਂ ਹੋਰਾਂ 'ਚ ਵੀ ਹੁੰਦਾ ਨਾ, ਅਗਲਾ ਕਹਿੰਦਾ ਕੈਂਸਰ ਦੇ ਨਾਂ ਤੋਂ ਹੀ ਡਰਦੇ ਲੋਕ।
ਬਾਈ ਜੀ ਨਹੀਂ, ਲੱਗ ਗਿਆ ਮੇਲਾ, ਦੇਖੋ ਬੱਸਾਂ 'ਚ ਲੱਗੇ ਲੋਕ ਚੈੱਕਅਪ ਕਰਾ ਰਹੇ।
ਕੈਂਸਰ ਦਾ ਟੈਸਟ ਕਰਾਉਣ ਆਏ।
ਹਾਂਜੀ, ਹਾਂਜੀ। ਮੈਂ, ਹਾਂ, ਠੀਕ ਹੈ ਵੀਰ ਜੀ, ਆ ਦੇਖੋ।
ਲੋਕਾਂ ਲਈ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਜੀ, ਕੈਂਸਰ ਦਾ ਇਲਾਜ ਤਾਂ ਹੀ ਹੈ ਜੇ ਪਹਿਲੀ ਸਟੇਜ ਫੜ ਲਓਗੇ। ਪਹਿਲੀ ਸਟੇਜ ਕਿਵੇਂ ਫੜੋਗੇ? ਚੈੱਕਅਪ। ਚੈੱਕਅਪ ਕਰਾਓਗੇ ਤਾਂ, ਤੇ ਨਹੀਂ ਤਾਂ ਫਿਰ ਘਰ ਉੱਜੜ ਜਾਂਦਾ, ਆਰਥਿਕ ਬਰਬਾਦੀ ਕਰ ਜਾਂਦਾ ਘਰ ਦੀ, ਠੀਕ ਹੈ। ਹਾਂ, ਟਾਈਮ ਸਿਰ ਚੈੱਕਅਪ ਕਰਾਓ। ਅਸੀਂ ਨਾਲ ਆ, ਸਾਰੇ ਪੰਜਾਬ ਦੇ ਨਾਲ ਆ ਜੀ। ਸਾਡੀ ਸਰਕਾਰ ਹੈ, ਸਾਡੀ ਪੁਲਿਸ ਹੈ, ਅਸੀਂ ਸਭ ਦੀ ਹੈਲਪ ਕਰਨ ਆਏ ਆ। ਸਾਡਾ ਕੋਈ ਨਾਂ ਨਹੀਂ, ਕੋਈ ਸਾਡੀ ਜਾਤ ਵੀ ਨਹੀਂ, ਨਾ ਸਾਡਾ ਧਰਮ ਹੈ, ਨਾ ਸਾਡੀ ਕੋਈ ਰਾਜਨੀਤਿਕ ਪਾਰਟੀ ਹੈ। ਅਸੀਂ ਤਾਂ ਸੇਵਾ ਕਰਨ ਆਏ ਆ, ਕਿਉਂਕਿ ਸੇਵਾ ਸਭ ਤੋਂ ਗੁਰੂ ਸਾਹਿਬ ਨੇ ਉੱਤਮ ਸੇਵਾ ਕਿਹਾ, ਮਨੁੱਖਤਾ ਦੀ ਸੇਵਾ, ਠੀਕ ਹੈ। ਅਸੀਂ ਸਭ ਨੂੰ ਪਿਆਰ ਕਰਦੇ ਹਾਂ, ਕੋਈ ਲੀਡਰ ਆ ਜੇ, ਸਾਨੂੰ ਨਹੀਂ ਪਤਾ ਕਿਹੜੀ ਉਹਦੀ ਪਾਰਟੀ ਹੈ, ਅਸੀਂ ਸਭ ਨੂੰ welcome ਕਰਦੇ ਹਾਂ।
ਤੁਸੀਂ ਤਾਂ ਇੰਗਲੈਂਡ ਤੋਂ ਸਮਾਂ ਕੱਢ ਕੇ ਸਾਡੇ ਲਈ ਆ ਗਏ ਤੇ ਅੱਜ ਇੱਥੇ ਬੱਸਾਂ ਲਗਾਤੀਆਂ, ਪਰ ਪੰਜਾਬ ਦੇ ਲੋਕ, ਤੁਸੀਂ ਸੋਸ਼ਲ ਮੀਡੀਆ ਤੇ ਦੇਖ ਲਓ, ਕੋਈ ਵੀ ਵੀਡੀਓ ਹੈ ਉਹਦੇ ਤੇ ਟਰੋਲ ਕਰ ਦੇਣਗੇ, ਪਰ ਅੱਜ ਆਹ ਚੰਗੀ ਚੀਜ਼ ਹੈ, ਇਸ ਤਰ੍ਹਾਂ ਦੀ ਵੀਡੀਓ ਨੂੰ ਬਹੁਤ ਘੱਟ ਲੋਕ ਵਾਇਰਲ ਕਰਦੇ ਨੇ। ਤਾਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਇਹ ਵੀਡੀਓ ਨੂੰ ਵੱਧ ਤੋਂ ਵੱਧ ਕਿਵੇਂ ਲੋਕ ਅੱਗੇ ਲੈ ਕੇ ਜਾਣ, ਇਹ ਮੈਸੇਜ ਨੂੰ ਕਿਵੇਂ ਅੱਗੇ ਲੈ ਕੇ ਜਾਣ?
ਵੀਰ ਜੀ, ਮੈਂ ਮਿੰਨਤ ਨਹੀਂ ਕਰਦਾ ਜ਼ਿੰਦਗੀ 'ਚ, ਨਾ ਹੀ ਮੈਂ ਸੁਣਦਾ। ਮੈਨੂੰ ਸੁਣਨਾ ਸੁਣ ਲਓ ਜੀ, ਤੇ ਨਹੀਂ ਉਦੋਂ ਸੁਣੋਗੇ ਜਦੋਂ ਘਰੇ ਕੈਂਸਰ ਆ ਗਿਆ ਜੀ। ਫਿਰ ਪਤਾ ਲੱਗ ਜੂ ਵੀ ਉਹ ਗੰਜਾ ਜਿਹਾ ਬੰਦਾ ਕੈਂਸਰ ਵਾਲਾ ਕਿੱਥੇ ਆ ਯਾਰ, ਉਹ ਕਹਿ ਕੇ ਗਿਆ ਸੀ ਗੱਲ। ਮੈਂ ਨਹੀਂ ਸੁਣਦਾ। ਪੰਜਾਬ ਸਾਰਾ ਸਲਾਹਕਾਰ ਹੀ ਹੈ ਜੀ। ਤੇ ਮੈਂ ਕਿਸੇ ਦੀ ਸਲਾਹ ਲੈਣੀ ਨਹੀਂ, ਕਿਉਂਕਿ ਫੇਲ ਬੰਦੇ ਦੀ ਮੈਂ ਸਲਾਹ ਕਿਉਂ ਲਵਾਂ? ਮੈਂ ਤਾਂ ਗੁਰੂ ਸਾਹਿਬ ਦੀ ਲਵਾਂਗਾ, ਉਹ ਫੇਲ ਨਹੀਂ ਕਦੇ ਹੁੰਦਾ ਉੱਪਰ ਵਾਲਾ, ਠੀਕ ਹੈ। ਮੈਂ ਉਹਦੀ ਸਲਾਹ ਲੈ ਕੇ ਚੱਲਦਾ। ਮੈਂ ਪੰਜਾਬ ਦੇ ਲੋਕਾਂ ਦੀ ਕਿਉਂ? ਤੇ ਪੰਜਾਬ ਤਾਂ ਸਾਰੀ ਸਟੇਟ ਹੀ ਲੜੀ ਜਾਂਦੀ ਹੈ। ਸਰਕਾਰ ਦਾ ਸਾਥ ਦਿਓ ਯਾਰ। ਸਰਕਾਰ ਕੌਣ ਹੁੰਦੀ ਹੈ? ਲੋਕ ਹੁੰਦੇ ਆ। ਲੋਕਾਂ ਦਾ ਫਰਜ਼ ਬਣਦਾ ਸਰਕਾਰ ਦਾ ਸਾਥ ਦਿਓ, ਠੀਕ ਹੈ। ਤੁਸੀਂ ਚੁਣੀ ਆ ਸਰਕਾਰ, ਅਸੀਂ ਥੋੜ੍ਹਾ ਇੰਗਲੈਂਡ ਵਾਲਿਆਂ ਨੇ ਚੁਣੀ ਆ। ਉਹਦਾ ਸਾਥ ਦਿਓ, ਉਹਨੂੰ ਟਾਈਮ ਦਿਓ ਤੇ ਉਹਨਾਂ ਦੇ ਧਿਆਨ 'ਚ ਲਿਆਓ ਗੱਲਾਂ। ਮੰਨ ਲਓ ਡਰੱਗ ਹੈ, ਤੁਹਾਡੇ ਪਿੰਡ 'ਚ ਕੋਈ ਡਰੱਗ ਵੇਚਦਾ, ਪਹਿਲਾਂ ਤੁਹਾਨੂੰ ਪਤਾ ਲੱਗੇਗਾ ਨਾ। ਤੁਸੀਂ ਪਿੰਡ ਵਾਲੇ ਇਕੱਠੇ ਹੋਵੋ, ਪਿੰਡ ਵਾਲੇ ਇਕੱਠੇ ਹੋਵੋ ਨਾ, ਪੁਲਿਸ ਸਟੇਸ਼ਨ ਦੇ ਧਿਆਨ 'ਚ ਲਿਆਓ ਵੀ ਆ ਸਾਡੇ ਪਿੰਡ 'ਚ ਫਲਾਣਾ। ਪਿੰਡ ਵਾਲਿਆਂ ਨੂੰ ਸਾਥ ਦੇਣਾ ਬਹੁਤ ਜ਼ਰੂਰੀ ਹੈ ਸਰਕਾਰ ਦਾ, ਲੋਕ, ਠੀਕ ਹੈ।
ਤੁਸੀਂ ਇੱਕ ਬਹੁਤ ਵਧੀਆ ਸਵਾਲ ਕੀਤਾ। ਮੈਂ ਵੀ ਅਕਸਰ ਕਹਿੰਦਾ ਹੁੰਦਾ, ਹਾਲਾਂਕਿ 295 ਦਾ ਮਾਮਲਾ ਬਣ ਜਾਂਦਾ ਜੇ ਸੱਚ ਬੋਲਦੇ ਆ। ਪਹਾੜਾਂ 'ਚ ਜਾ ਜਾ ਲੰਗਰ ਲਾਈ ਜਾਂਦੇ ਨੇ, ਜਿੱਥੇ ਕਹਿ ਲਓ ਵੀ ਸਾਈਕਲ ਨਹੀਂ ਪਹੁੰਚਦਾ, ਜਿੱਥੇ ਜਾਨਵਰ ਨਹੀਂ ਪਹੁੰਚਦਾ, ਉੱਥੇ ਜਾ ਜਾ ਵੀ ਲੰਗਰ ਲਾਉਂਦੇ ਨੇ। ਹਰ ਜਗ੍ਹਾ ਲੰਗਰ, ਗੁਰਦੁਆਰੇ ਮੰਦਰਾਂ 'ਚ ਪੱਥਰ ਦੇ ਪੱਥਰ ਉੱਤੇ ਏਸੀ ਚੜ੍ਹਾਈ ਜਾਂਦੇ ਨੇ, ਪਰ ਜਿਵੇਂ ਤੁਸੀਂ ਕਿਹਾ ਸੀ ਦਵਾਈਆਂ ਦਾ ਲੰਗਰ ਨਹੀਂ ਲਗਾ ਰਹੇ, ਤਾਂ ਇਸ ਮਾਮਲੇ 'ਚ ਤੁਸੀਂ ਕੀ ਕਹਿਣਾ ਚਾਹੁੰਦੇ ਹੋਗੇ ਵੀ ਲੋਕ ਲੰਗਰ ਲਾਈ ਜਾਂਦੇ ਨੇ, ਪੱਥਰਾਂ ਤੇ ਪੱਥਰ ਚੜ੍ਹਾਈ ਜਾਂਦੇ ਨੇ, ਹਸਪਤਾਲ ਕੋਈ ਨਹੀਂ, ਡਿਸਪੈਂਸਰੀ ਕੋਈ ਨਹੀਂ?
ਹਾਂ, ਬਿਲਕੁਲ ਵੀਰ ਜੀ, ਦੇਖੋ ਉਹ ਵੀ ਆਸਥਾ ਜੁੜੀ ਆ। ਮੈਂ ਨਹੀਂ ਕਹਿੰਦਾ, ਮੈਂ ਵੀ ਜਾਨਾ ਗੁਰਦੁਆਰਾ ਸਾਹਿਬ, ਹਰਮੰਦਰ ਸਾਹਿਬ ਜਾਨਾ, ਮੰਦਰ ਵੀ ਜਾਨਾ ਮੈਂ, ਪਰ ਬਹੁਤ ਬਣ ਗਏ, ਬਸ ਕਰੀਏ। ਆਪਾਂ ਹਸਪਤਾਲਾਂ ਵਾਲੇ ਪਾਸੇ ਆ ਜਾਈਏ। ਪੰਜਾਬ ਸਰਕਾਰ ਨੂੰ ਮੈਂ ਉਮੀਦ ਆ ਵੀ ਮੈਂ NRI ਸਾਰੇ ਵਰਲਡ ਨੂੰ ਸੁਨੇਹਾ ਦਿੰਦਾ ਹੁੰਦਾ ਵੀ ਇੱਕ ਸਾਲ ਆਪਾਂ ਦਾਨ ਹਸਪਤਾਲਾਂ ਤੇ ਕਰ ਦਈਏ ਤੇ ਸਾਰੇ ਹਸਪਤਾਲ ਠੀਕ ਕਰ ਲਾਂਗੇ। ਅਸੀਂ ਨਹੀਂ, ਅਸੀਂ ਕਰਾਵਾਂਗੇ।
ਜੇ ਮੈਂ ਅਕਸਰ ਇੱਕ ਗੱਲ ਕਹਿੰਦਾ, ਬਰਨਾਲੇ 'ਚ ਜੇ ਗੱਲ ਕਰੀਏ, 10 ਕਰੋੜ ਦੇ ਲੰਗਰ ਲੱਗਦੇ ਆ ਹਰ ਸਾਲ, ਜੇ ਉਹੀ 10 ਕਰੋੜ ਹਸਪਤਾਲ ਤੇ ਜਾਂ ਡਿਸਪੈਂਸਰੀ ਤੇ ਲੱਗ ਜੇ।
ਦੇਖੋ ਜੀ, ਫਿਰ ਜਾਂ ਤਾਂ ਲੰਗਰ ਵਾਲੀ ਜਗ੍ਹਾ ਤੇ ਲੈ ਗਏ, ਜਦੋਂ ਤੁਹਾਨੂੰ ਹਾਰਟ ਅਟੈਕ ਹੋਇਆ, ਫਿਰ ਉੱਥੇ ਲੈ ਜਾਓ।
ਹਸਪਤਾਲ ਨੂੰ ਤਕੜਾ ਕਰੋ। ਮੈਂ ਗੁਰੂ ਦੇ ਲੰਗਰ ਵੀ ਲਾਓ, ਮੈਂ ਨਹੀਂ ਕਹਿੰਦਾ, ਸਾਦੇ ਲਾਓ, ਉਸ ਤੋਂ ਬਿਨਾਂ ਹਸਪਤਾਲਾਂ ਨੂੰ ਤਕੜਾ ਕਰਨਾ ਬਹੁਤ ਜ਼ਰੂਰੀ ਹੈ। ਠੀਕ ਹੈ, thank you.
ਤਾਂ ਇਹ ਸੀਗੇ ਵਰਲਡ ਕੈਂਸਰ ਕੇਅਰ ਚੈਰੀਟੇਬਲ society ਦੇ ਚੇਅਰਮੈਨ ਕੇਐਸ ਧਾਲੀਵਾਲ ਜੀ, ਜਿਨ੍ਹਾਂ ਨੇ ਆਪਣੇ ਕੀਮਤੀ ਸਮਾਂ ਦਿੱਤਾ ਤੇ ਅੱਜ ਇੰਗਲੈਂਡ ਤੋਂ ਸਪੈਸ਼ਲ ਇੱਥੇ ਆਪਣੀ ਟੀਮ ਦੇ ਨਾਲ ਪਹੁੰਚੇ ਨੇਗੇ, ਵਰਲਡ ਕੈਂਸਰ ਕੇਅਰ ਟੀਮ ਦੇ ਨਾਲ। ਇਹਨਾਂ ਹੀ ਸ਼ਬਦ ਨਾਲ ਤੁਹਾਡੇ ਤੋਂ ਲੈਣਾ ਹੈ ਇਜਾਜ਼ਤ। ਧੰਨਵਾਦ।